ਹਾਂਜੀ, ਕੇਸਰ-ਕਰਾਚੀ ਬ੍ਰੈਂਡ ਦੀ ਸ਼ਾਲ ਸੂਟ ਆਏ ਨੇ ਜੀ, ਬਹੁਤ ਜ਼ਿਆਦਾ ਸੋਹਣੇ। ਫਰੰਟ ਵੀ ਪ੍ਰਿੰਟ ਹੈ ਜੀ, ਪਸ਼ਮੀਨੇ ਦੇ ਵਿੱਚ ਹੈ, ਵਿਸਕੋਸ ਪਸ਼ਮੀਨਾ ਆਊਗਾ ਜੀ। ਬੈਕ ਵੀ ਪ੍ਰਿੰਟ ਹੈ ਦੇਖੋ ਜੀ, ਫਰੰਟ ਵੀ ਪ੍ਰਿੰਟ ਹੈ। ਬਹੁਤ ਜ਼ਿਆਦਾ ਸੋਹਣੇ ਕਲਰ ਆਏ ਨੇ ਇਹਦੇ ਵਿੱਚ। ਪਹਿਲਾ ਰੰਗ ਇਹਦੇ ਵਿੱਚ ਗ੍ਰੇ ਹੈ ਜੀ, ਕਲਰ ਬਹੁਤ ਜ਼ਿਆਦਾ ਸੋਹਣਾ, ਲਾਈਟ ਗ੍ਰੇ ਜਿਹਾ ਕਲਰ ਹੈ ਤੇ ਨਾਲ ਇਹਦੇ ਸ਼ਾਲ ਵੀ ਜਿਹੜਾ ਆਊਗਾ ਨਾ, ਬਹੁਤ ਜ਼ਿਆਦਾ ਸੋਹਣਾ ਲਾਈਟ ਵੇਟ ਸ਼ਾਲ ਹੈ ਕੰਟਰਾਸਟ ਦੇ ਵਿੱਚ। ਆਹ ਦੇਖੋ, ਕੰਟਰਾਸਟ ਦੇ ਵਿੱਚ ਸ਼ਾਲ ਆਊਗਾ ਜੀ। ਚਾਰ ਕਲਰ ਨੇ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਰੈਡੀ ਕਰਵਾਏ ਨੇ। ਸਲਵਾਰ ਆਊਗੀ ਪਲੇਨ ਪਸ਼ਮੀਨੇ ਦੀ, ਨਾਲ ਪਸ਼ਮੀਨੇ ਦੀ ਸਲਵਾਰ ਆਊਗੀ ਪਲੇਨ ਜੀ। ਬਹੁਤ ਸੋਹਣੇ 3 ਮੀਟਰ ਦੀ ਸਲਵਾਰ ਹੈ। ਕਲਰ ਚੈੱਕ ਕਰ ਲਓ ਜੀ। ਪਹਿਲਾਂ ਤਾਂ ਇਹਦੇ ਵਿੱਚ ਗ੍ਰੇ ਰੰਗ ਹੈ, ਨਾਲ ਪੀਚ ਕਲਰ ਦਾ ਸ਼ਾਲ ਆਊਗਾ, ਲਾਈਟ ਪੀਚ ਕਲਰ ਦਾ ਸ਼ਾਲ ਹੈ। ਬਹੁਤ ਜ਼ਿਆਦਾ ਸੋਹਣੇ ਕਲਰ ਨੇ ਇਹਦੇ ਵਿੱਚ। ਨੈਕਸਟ ਦੇ ਵਿੱਚ ਸੈਕਿੰਡ ਕਲਰ ਆ ਕੇ ਦੇਖੋ ਜੀ, ਨਾਲ ਕੰਟਰਾਸਟ ਦੇ ਵਿੱਚ ਸ਼ਾਲ ਆ ਗਿਆ ਜੀ, ਬਹੁਤ ਜ਼ਿਆਦਾ ਸੋਹਣਾ। ਚਾਰ ਕਲਰ ਨੇ, ਚਾਰੇ ਕਲਰ ਅਲਟੀਮੇਟ ਨੇ ਜੀ। 900 ਰੁਪਏ ਦੇ ਪ੍ਰਾਈਸ ਦੇ ਵਿੱਚ ਹੈ ਜੀ। ਆਹ ਦੇਖੋ, ਸ਼ਾਲ ਵਗੈਰਾ ਬਹੁਤ ਜ਼ਿਆਦਾ ਸੋਹਣਾ ਹੈ, ਡਿਜ਼ਾਈਨਰ ਆਈਟਮ ਹੈ ਸਾਰੀ ਇਹ। ਕਲਰ ਆਪਣੇ ਜਲਦੀ ਜਲਦੀ ਸਿਲੈਕਟ ਕਰ ਲਓ ਜੀ, ਕਿਹੜੇ ਕਿਹੜੇ ਤੁਸੀਂ ਬੁੱਕ ਕਰਨੇ ਜੀ। ਬਹੁਤ ਜ਼ਿਆਦਾ ਸੋਹਣੀ ਆਈਟਮ ਹੈ ਦੇਖੋ, ਨਾਲ ਸ਼ਾਲ ਹੈ ਜੀ, ਨਾਲ ਫਰੰਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਬੈਕ ਪ੍ਰਿੰਟ ਹੈ। ਆਹ ਇਹਦਾ ਕਲਰ ਆ ਗਿਆ ਸੈਕਿੰਡ ਜੀ। ਨੈਕਸਟ ਥਰਡ ਕਲਰ ਦੇਖੋ ਜੀ, ਆ ਗਿਆ ਲੈਮਨ ਕਲਰ ਦੇ ਕੰਟਰਾਸਟ ਦੇ ਸ਼ਾਲ ਨਾਲ। ਚਾਰ ਰੰਗ ਨੇ, ਚਾਰੇ ਰੰਗ ਬਹੁਤ ਜ਼ਿਆਦਾ ਸੋਹਣੇ ਨੇ। ਜਲਦੀ ਤੋਂ ਜਲਦੀ ਆਪਣੇ ਆਰਡਰ ਨੇ ਜਿਹੜੇ ਬੁੱਕ ਕਰਵਾ ਲਓ ਜੀ। ਆਹ ਲਓ, ਨੈਕਸਟ ਦੇ ਵਿੱਚ ਕਲਰ ਦੇਖੋ ਜੀ, ਕਿੰਨਾ ਸੋਹਣਾ ਲੈਮਨ ਕਲਰ ਦੇ ਸ਼ਾਲ ਨਾਲ ਆਊਗਾ ਜੀ। ਲਾਈਟ ਵੇਟ ਸ਼ਾਲ ਹੈ ਜੀ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ। ਤਿੰਨ ਕਲਰ ਨੇ ਜੀ, ਜਲਦੀ ਤੋਂ ਜਲਦੀ ਆਪਣੇ ਆਰਡਰ ਬੁੱਕ ਕਰਾਈ ਚਲੋ ਜੀ। ਸ਼ਾਲ ਵਗੈਰਾ ਬਹੁਤ ਜ਼ਿਆਦਾ ਸੋਹਣਾ ਬਣੇਗਾ। ਨੈਕਸਟ ਦੇ ਵਿੱਚ ਸਕਿਨ ਕਲਰ ਆ ਗਿਆ ਜੀ, ਉਹਦਾ ਨਾਲ ਪਿੰਕ ਕਲਰ ਦਾ ਸ਼ਾਲ ਆਊਗਾ। ਤਿੰਨ ਚਾਰ ਰੰਗ ਨੇ, 900 ਰੁਪਏ ਪ੍ਰਾਈਸ ਦੇ ਵਿੱਚ ਹੈ ਜੀ। ਫਰੰਟ ਬੈਕ ਪ੍ਰਿੰਟ ਤੇ ਸ਼ਾਲ ਵੀ ਪ੍ਰਿੰਟ ਲਾਈਟ ਵੇਟ ਕੰਟਰਾਸਟ ਦੇ ਵਿੱਚ। ਚਾਰ ਕਲਰ ਨੇ, ਚਾਰੇ ਕਲਰ ਬੈਸਟ ਨੇ ਜੀ। ਜਲਦੀ ਜਲਦੀ ਆਪਣੇ ਆਰਡਰ ਨੇ ਜਿਹੜੇ ਬੁੱਕ ਕਰਵਾ ਲਓ ਜੀ। 900 ਰੁਪਏ ਪ੍ਰਾਈਸ ਆਊਗਾ।